ਕਿਸੇ ਨੇ ਪੁੱਛਿਆ ਕਿ ਮਿਰਚੀ ਕਿਸ ਮੌਸਮ ਵਿੱਚ ਲੱਗਦੀ ਹੈ? ਮੈਂ ਕਿਹਾ, ਇਸ ਦਾ ਕੋਈ ਮੌਸਮ ਨਹੀਂ, ਜਦੋਂ ਲੱਗਦੀ ਹੈ ਉਦੋਂ ਲੱਗਦੀ ਹੈ। ਚਮੜੀ ਦੇ ਰੰਗ ਉੱਪਰ ਗਰੂਰ ਨਾ ਕਰ। ਵਕਤ ਦੇ ਨਾਲ ਦਾ ਰੂਪ ਨੂੰ ਜਾਂਦੇ ਹੋਏ ਦੇਰ ਨਹੀਂ ਲੱਗਦੀ। ਕੈਪਸੂਲ ਖਾ ਕੇ ਬਣਾਈ ਹੋਈ ਬਾਡੀ, ਜ਼ਮੀਨ ਵੇਚ ਕੇ ਆਇਆ ਹੋਇਆ ਧਨ, ਫੇਸਬੁੱਕ ਉੱਪਰ ਉਪਜਿਆ ਹੋਇਆ ਪ੍ਰੇਮ ਤੇ ਵਟਸਐਪ ਤੋਂ ਮਿਲਿਆ ਹੋਇਆ ਗਿਆਨ ਕਦੀ ਨਹੀਂ ਟਿਕਦਾ। ਦੁਨੀਆ ਦਾ ਸਭ ਤੋਂ ਵੱਡਾ ਰਿਸਕ ਸ਼ਾਦੀ ਹੈ। ਖੁਸ਼ਕਿਸਮਤੀ ਕਿਸਮਤ ਨਾਲ ਚੰਗਾ ਲਾਈਫ ਪਾਰਟਨਰ ਮਿਲ ਜਾਏ ਤਾਂ ਠੀਕ, ਨਹੀਂ ਤਾਂ ਕਬਰਾਂ ਦੀਆਂ ਦੀਵਾਰਾਂ ਤੱਕ ਇਨਸਾਨ ਸਮਝੌਤਾ ਹੀ ਕਰਦਾ ਰਹਿੰਦਾ ਹੈ। ਛੋਟੀ ਜਿਹੀ ਜ਼ਿੰਦਗੀ ਹੈ, ਇਸਨੂੰ ਸੋਚ-ਸੋਚ ਕੇ ਨਾ ਗੁਜ਼ਾਰੋ ਦੋਸਤੋ। ਲਾਈਫ ਵਿੱਚ ਥੋੜ੍ਹਾ ਜਿਹਾ ਵਾਈਬ ਰੱਖੋ, ਖੁੱਲ੍ਹ ਕੇ ਇੰਜੋਏ ਕਰੋ ਜ਼ਿੰਦਗੀ ਨੂੰ। ਅੱਜ-ਕੱਲ੍ਹ ਇਸਤਰੀਆਂ ਚੁੱਭਣ ਲੱਗੀ ਹੈ ਕਿਉਂਕਿ ਉਹ ਬੋਲਣ ਲੱਗੀ ਹੈ। ਘੁੰਡ ਵਿੱਚ ਲੁਕਿਆ ਹੋਇਆ ਸੁੱਜਿਆ ਹੋਇਆ ਚਿਹਰਾ ਛੁਪਾਉਂਦੀ ਨਹੀਂ, ਅਦਾਲਤ ਵਿੱਚ ਜ਼ਖਮ ਦਿਖਾਉਣ ਲੱਗੀ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਸਾਈਕੋਲੋਜੀ ਦੇ ਅਨੁਸਾਰ ਇੱਕ ਸੱਚੇ ਇਨਸਾਨ ਨੂੰ ਕਿਸੇ ਦੁਆਰਾ ਧੋਖਾ ਮਿਲਣ ਤੇ ਉਨਾ ਹੀ ਦਰਦ ਹੁੰਦਾ ਹੈ, ਜਿਸ ਤਰ੍ਹਾਂ ਤੇਈ ਇੰਜੈਕਸ਼ਨ ਇੱਕ ਨੀਡਲ ਵਿੱਚ ਲਗਾ ਕੇ ਹਥੇਲੀ ਉੱਪਰ ਲਗਾਉਣ ਜਿੰਨਾ। ਫਰਕ ਦੇਖੋ ਜਨਾਬ, ਚਿੜੀਆਂ ਵੱਡੀ ਹੋ ਕੇ ਉੱਡਣਾ ਸਿੱਖਦੀ ਹੈ ਤੇ ਬੇਟੀਆਂ ਵੱਡੀ ਹੋ ਕੇ ਕੈਦ ਰਹਿਣਾ। ਬਾਪ ਦਾ ਕਰਜ਼ ਬੇਟੇ ਦਾ ਫਰਜ਼, ਟੁੱਟੇ ਹੋਏ ਦਿਲ ਦਾ ਦਰਦ ਬੇਟੇ ਨੂੰ ਖਾ ਜਾਂਦਾ ਹੈ। ਖੁਸ਼ੀਆਂ ਜਿਸ ਨਾਲ ਮਰਜ਼ੀ ਵੰਡ ਲਓ, ਪਰ ਗਮ ਹਮੇਸ਼ਾ ਭਰੋਸੇਮੰਦ ਇਨਸਾਨ ਨਾਲ ਵੰਡਣਾ। ਜੀਵਨ ਵਿੱਚ ਇੰਨਾ ਬਿਜ਼ੀ ਰਹੋ ਕਿ ਦੁੱਖ ਦੇ ਲਈ, ਨਫ਼ਰਤ ਦੇ ਲਈ, ਗੁੱਸੇ ਦੇ ਲਈ ਤੁਹਾਡੇ ਕੋਲ ਟਾਈਮ ਹੀ ਨਾ ਹੋਵੇ। ਯਾਦ ਰੱਖਣਾ, ਖਾਲੀ ਮਨ ਦੁੱਖਾਂ ਦਾ ਘਰ ਹੁੰਦਾ ਹੈ। ਪੈਸਾ ਇੰਪੋਰਟੈਂਟ ਹੋਣਾ ਜ਼ਰੂਰੀ ਹੈ ਜਨਾਬ, ਹੈਂਡਸਮ ਤਾਂ ਅੰਬਾਨੀ ਦਾ ਲੜਕਾ ਵੀ ਨਹੀਂ ਹੈ। ਜਦੋਂ ਵੀ ਟੁੱਟਣਾ, ਇਕੱਲੇ ਵਿੱਚ ਟੁੱਟਣਾ। ਕਮਬਖ਼ਤ ਇਹ ਦੁਨੀਆ ਤਮਾਸ਼ਾ ਦੇਖਣ ਵਿੱਚ ਮਾਹਿਰ ਹੈ। ਪ੍ਰੇਮ ਦਾ ਮਾਰਗ ਸੰਭੋਗ ਤੋਂ ਨਿਕਲਦਾ ਹੈ, ਸੰਭੋਗ ਦੇ ਬਿਨਾਂ ਪ੍ਰੇਮ ਸੰਭਵ ਨਹੀਂ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਜਿਸ ਨਾਲ ਤੁਸੀਂ ਪਿਆਰ ਕਰਦੇ ਹੋ, ਉਸ ਦੇ ਨਾਲ ਬਗਲ ਵਿੱਚ ਸੌਣ ਨਾਲ ਮਾਨਸਿਕ ਤਣਾਅ ਵਿੱਚ ਕਮੀ ਹੁੰਦੀ ਹੈ ਤੇ ਉਮਰ ਵੀ ਵੱਧਦੀ ਹੈ। ਤੇ ਤੁਹਾਨੂੰ ਨੀਂਦ ਗਹਿਰੀ ਤੇ ਚੰਗੀ ਆਉਂਦੀ ਹੈ। ਰਿਸ਼ਤਿਆਂ ਦੀ ਸਿਲਾਈ ਜੇਕਰ ਭਾਵਨਾਵਾਂ ਨਾਲ ਹੋਈ ਹੋਵੇ ਤਾਂ ਟੁੱਟਣਾ ਮੁਸ਼ਕਿਲ ਹੈ, ਅਗਰ ਸਵਾਰਥ ਨਾਲ ਹੋਈ ਹੋਵੇ ਤਾਂ ਟਿਕਣਾ ਮੁਸ਼ਕਿਲ ਹੈ।
ਮਰਦ ਦੀ ਮੁਹੱਬਤ ਉੱਪਰ ਕਦੀ ਭਰੋਸਾ ਨਹੀਂ ਕਰਨਾ, ਨਾ ਹੀ ਪਤੀ ਬਣ ਕੇ, ਨਾ ਹੀ ਆਸ਼ਿਕ ਬਣ ਕੇ। ਤੇਰਾ ਨਹੀਂ ਹੋ ਸਕੇਗਾ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਚਿਹਰੇ ਉੱਪਰ ਅਕਸਰ ਲੋਕ ਮਰਦੇ ਹਨ। ਕਿਸੇ ਦਾ ਦਿਲ ਦੇਖ ਕੇ ਆਪਣਾ ਦਿਲ ਹਾਰ ਜਾਓ ਤਾਂ ਸਮਝਣਾ ਪ੍ਰੇਮ ਹੈ। ਦੁਆਵਾਂ ਵਿੱਚ ਉਸਨੂੰ ਨਾ ਮੰਗ ਕੇ ਉਸਦੇ ਲਈ ਦੁਆਵਾਂ ਮੰਗ ਪਾਓ ਤਾਂ ਸਮਝਣਾ ਪ੍ਰੇਮ ਹੈ। ਨਮਕ ਵਰਗਾ ਕਿਰਦਾਰ ਬਣਾਓ, ਨਾ ਕੋਈ ਜ਼ਿਆਦਾ ਇਸਤੇਮਾਲ ਕਰ ਸਕੇ, ਨਾ ਕੋਈ ਤੁਹਾਡੇ ਬਿਨਾਂ ਰਹਿ ਸਕੇ। ਜਿਨ੍ਹਾਂ ਦੇ ਪਤੀ ਘਰ ਤੋਂ ਬਾਹਰ ਹੁੰਦੇ ਹਨ, ਉਹੀ ਸਮਝ ਸਕਦੀ ਹੈ ਕਿੰਨਾ ਦਰਦ ਹੁੰਦਾ ਹੈ ਪਤੀ ਦੇ ਪਰਦੇਸ ਜਾਣ ਉੱਪਰ। ਪਿਤਾ ਦੇ ਬਾਅਦ ਲੜਕੀਆਂ ਦੇ ਜੀਵਨ ਦਾ ਸਭ ਤੋਂ ਵੱਡਾ ਸਹਾਰਾ ਉਸਦਾ ਪਸੰਦੀਦਾ ਮਰਦ ਹੁੰਦਾ ਹੈ। ਦੋਸਤੋ, ਵੀਡੀਓ ਪਸੰਦ ਆ ਰਿਹਾ ਤਾਂ ਇੱਕ ਲਾਈਕ ਜ਼ਰੂਰ ਕਰੋ। ਜੋ ਪੈਸਾ ਮੰਗਦੇ ਹਨ ਉਹਨਾਂ ਨੂੰ ਭੀਖ ਦਿਓ, ਬੇਟੀ ਨਹੀਂ, ਤੇ ਜੋ ਸਰਕਾਰੀ ਨੌਕਰੀ ਮੰਗਦੇ ਹਨ ਉਹਨਾਂ ਨੂੰ ਨੌਕਰੀ ਦਾ ਫਾਰਮ ਦਿਓ, ਬੇਟਾ ਨਹੀਂ। ਲੜਕੀਆਂ ਦੀਆਂ ਤਿੰਨ ਪ੍ਰਮੁੱਖ ਸਮੱਸਿਆਵਾਂ। ਨੰਬਰ ਇੱਕ, ਪੀਰੀਅਡਸ। ਨੰਬਰ ਦੋ, ਮੇਰੇ ਕੋਲ ਕੱਪੜੇ ਨਹੀਂ। ਨੰਬਰ ਤਿੰਨ, ਮੇਰੇ ਨਾਲ ਹੀ ਗਲਤ ਕਿਉਂ ਹੁੰਦਾ ਹੈ। ਇੱਕ ਸਮਾਂ ਸੀ ਜਦੋਂ ਲੜਕੀਆਂ ਸ਼ਾਦੀ ਤੋਂ ਡਰਦੀ ਸੀ ਕਿ ਕਿਸ ਤਰ੍ਹਾਂ ਦਾ ਸਸੁਰਾਲ ਮਿਲੇਗਾ, ਕਿਸ ਤਰ੍ਹਾਂ ਦਾ ਪਤੀ ਮਿਲੇਗਾ। ਅੱਜ ਸਮਾਂ ਇਸ ਤਰ੍ਹਾਂ ਦਾ ਹੈ ਕਿ ਲੜਕੇ ਡਰਦੇ ਹਨ ਲੜਕੀ ਕਿਸ ਤਰ੍ਹਾਂ ਦੀ ਮਿਲੇਗੀ, ਘਰ ਤੋੜਨੇ ਵਾਲੀ ਜਾਂ ਫਿਰ ਘਰ ਜੋੜਨੇ ਵਾਲੀ। ਪਤਾ ਹੈ ਤਕਲੀਫ ਕਿਸ ਨੂੰ ਕਹਿੰਦੇ ਹਨ? ਜਦੋਂ ਦਿਲ ਵਿੱਚ ਕਹਿਣ ਨੂੰ ਬਹੁਤ ਕੁਝ ਹੋਵੇ ਤੇ ਜ਼ੁਬਾਨ ਖਾਮੋਸ਼ ਹੋਵੇ, ਨਾ ਕੋਈ ਸੁਣਨੇ ਵਾਲਾ ਤੇ ਨਾ ਹੀ ਕੋਈ ਸਮਝਣੇ ਵਾਲਾ। ਖੁਸ਼ੀ ਪੈਸਿਆਂ ਉੱਪਰ ਨਹੀਂ, ਪ੍ਰਸਥਿਤੀਆਂ ਉੱਪਰ ਨਿਰਭਰ ਕਰਦੀ ਹੈ। ਇੱਕ ਬੱਚਾ ਗੁਬਾਰਾ ਖਰੀਦ ਕੇ ਖੁਸ਼ ਸੀ ਤੇ ਦੂਸਰਾ ਉਸਨੂੰ ਵੇਚ ਕੇ ਤੇ ਤੀਸਰਾ ਉਸਨੂੰ ਫੋੜ ਕੇ। ਸ਼ਾਦੀ ਕੀ ਹੈ? ਦੋ ਸਾਲਾਂ ਦੀ ਤਨਖਾਹ ਬਚਾ ਕੇ ਉਹਨਾਂ ਪੰਜ ਸੌ ਲੋਕਾਂ ਨੂੰ ਖੁਸ਼ ਕਰਨਾ ਜੋ ਤੁਹਾਨੂੰ ਕਦੀ ਖੁਸ਼ ਨਹੀਂ ਦੇਖਣਾ ਚਾਹੁੰਦੇ। ਅਗਰ ਤੁਸੀਂ ਵੀਡੀਓ ਨਾਲ ਆਪਣੇ ਆਪ ਨੂੰ ਥੋੜ੍ਹਾ ਜਿਹਾ ਵੀ ਕਨੈਕਟ ਹੋਇਆ ਮਹਿਸੂਸ ਕੀਤਾ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ। ਆਪਣਾ ਕੀਮਤੀ ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।